ਸ਼ੁਰੂ ਕੀਤਾ, ਤਿੰਨ ਕੁ ਕਾਪੀਆਂ ਉਹਦੀਆਂ ਬਾਹਰ ਆਈਆਂ ਤੇ ਦੂਜੀ ਤੀਜੀ ਕਾਪੀ 'ਚ ਜਿਹੜੇ ਆਪ ਨੂੰ ਬਹੁਤ ਪੜ੍ਹੇ ਲਿਖੇ ਕਾਮਰੇਡ ਕਹਾਉਂਦੇ ਆ, ਉਹਨਾਂ ਦੀਆਂ ਗੋਡੀਆਂ ਟਿਕਵਾਤੀਆਂ ਟੋਰਾਂਟੋ ਦੇ ਵਿੱਚ ਹੀ। ਉਹਨਾਂ ਨੂੰ ਮਾਫੀਆਂ ਮੰਗਣੀਆਂ ਪਈਆਂ, ਕਿਉਂਕਿ ਗੱਲ ਇਹ ਹੁੰਦੀ ਹੈ, ਜੇ ਦਲੀਲ ਨਾਲ ਹੀ ਗੱਲ ਕਰਨੀ ਹੈ ਤਾਂ ਫਿਰ ਦਲੀਲ, ਜੇ ਸਿੱਖ ਪੜ੍ਹ ਲਵੇ ਤਾਂ ਦਲੀਲ ਕੋਲ ਮੁੱਕ ਨਹੀਂ ਸਕਦੀ। ਉਹ ਅਮੁੱਕ ਦਲੀਲ ਵਾਲੇ ਸਰਦਾਰ Gurdev Singh Sadhevalia ਨੂੰ ਮੈਂ ਬੇਨਤੀ ਕਰਦਾ ਕਿ ਉਹ ਆਪਣੇ ਵਿਸ਼ੇ ਨੂੰ 20 ਮਿੰਟਾਂ ਦੇ ਵਿੱਚ ਸੰਕੋਚਣ, ਕਿਉਂਕਿ ਸਮਾਂ ਕਾਫੀ ਹੋ ਚੁੱਕਿਆ ਹੈ। ਇਸ ਤੋਂ ਬਾਅਦ ਸਰਦਾਰ ਗੁਰਿੰਦਰਪਾਲ ਸਿੰਘ ਧਨੌਲਾ ਉਹਨਾਂ ਨੂੰ ਵੀ ਆਪਾਂ ਨੇ ਸੁਣਨਾ ਔਰ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਹੋਣਾ। ਇਹਨਾਂ ਦਾ ਵਿਸ਼ਾ ਜੀ ਡੇਰਾਵਾਦ ਤੇ ਜਥੇਦਾਰ, ਕਾਫੀ ਕੌਮ ਨੂੰ ਘੇਰੀ ਬੈਠੇ ਆ, ਚੰਗੀ ਤਰ੍ਹਾਂ ਉਹਨਾਂ ਦੀ ਵਿਆਖਿਆ ਕਰਨਗੇ। ਸੋ ਗੁਰਦੇਵ ਸਿੰਘ ਜੀ ਸੱਧੇਵਾਲੀਆ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਪੀਕਰ ਥੋੜਾ ਜਿਹਾ ਤਾਂ ਕਰੋ। ਇੱਥੇ ਜੇ ਉਹ ਆਪਣੇ ਜਗਪਾਲ ਸਿੰਘ ਹੋਣੀ ਆ ਗਏ ਤੇ ਤੁਹਾਨੂੰ ਹੋਰ ਚੱਕਣਾ ਪੈਣਾ। ਮੈਨੂੰ ਵਿਸ਼ਾ ਦਿੱਤਾ ਸੀ ਪ੍ਰਬੰਧਕਾਂ ਨੇ ਡੇਰਾਵਾਦ ਤੇ ਨਾਲ ਜਥੇਦਾਰ ਵੀ। ਮੇਰੇ ਮਗਰ ਅੱਗੇ ਕਾਫੀ ਪਏ ਹੋਏ ਆ ਤੇ ਇਹ ਦੋ ਹੋਰ ਪਾਤੇ ਇਹਨਾਂ ਨੇ। ਅੱਛਾ ਚਲੋ ਜੀ, ਮੈਂ ਇੱਥੋਂ ਗੱਲ ਸ਼ੁਰੂ ਕਰਦਾ ਹਾਂ। ਇੱਥੇ ਭਾਈ ਬਲਦੇਵ ਸਿੰਘ ਹੋਣੀ ਬੈਠੇ ਆ, ਭਾਈ Satpal Singh Purewal ਹੁਣੀ ਹੁਣੇ ਬੋਲ ਕੇ ਗਏ ਆ। ਜੇ ਆਵਾਜ਼ ਮੇਰੀ ਭਾਈ ਤੁਹਾਨੂੰ ਥੋੜੀ ਲੱਗੇ, ਪਲੀਜ਼ ਮੈਨੂੰ ਦੱਸ ਦਿਓ ਕਿ ਅਸੀਂ ਹਾਲੇ ਜਾਗੇ ਨਹੀਂ। ਉਹਨਾਂ ਤੋਂ ਮੈਨੂੰ ਇੱਕ ਆਪਣੀ ਗੱਲ ਯਾਦ ਆਈ। ਬਲਦੇਵ ਸਿੰਘ ਹੋਣੀ ਜਿਨ੍ਹਾਂ ਨੇ ਤਿੰਨ ਕਿਤਾਬਾਂ ਲਿਖੀਆਂ, ਪਹਿਲਾਂ ਬੋਲ ਕੇ ਗਏ ਨੇ, ਉਹ ਜਿੱਥੇ ਕੰਮ ਕਰਦੇ ਨੇ ਉਹਨਾਂ ਦੇ ਨਾਲ ਇੱਕ ਮਕੈਨਿਕ ਸੀਗਾ ਜੀ, ਤੇ ਉਹ ਆਪਣੇ ਮਕੈਨਿਕ ਨੂੰ ਪੁੱਛਦੇ ਗੱਲਾਂ ਲੱਗ ਗਏ, ਕਹਿੰਦੇ ਤੂੰ ਕਦੀ ਬਾਈਬਲ ਪੜ੍ਹੀ ਆ? ਉਹ ਕਹਿੰਦਾ ਨਹੀਂ ਜੀ, ਮੈਂ ਨਹੀਂ ਕਦੀ ਪੜ੍ਹੀ। ਉਹ ਕਹਿੰਦਾ ਤੂੰ ਰੈਂਟ ਤੇ ਪੜ੍ਹਾ ਲੈਣੀ ਸੀ। ਉਹ ਕਹਿੰਦਾ ਮੈਂ ਇਸ ਤੋਂ ਪੜ੍ਹਿਆ, ਇਹ ਤੂੰ ਮੈਨੂੰ ਕੀ ਗੱਲ ਕੀਤੀ ਆ? ਬਲਦੇਵ ਸਿੰਘ ਹੋਣੀ ਕਹਿੰਦੇ ਅਸੀਂ ਤੇ ਰੈਂਟ ਤੇ ਪੜ੍ਹਾਈ ਦੀ ਆ। ਸਾਡੀ ਬਿਮਾਰੀ ਦੀ ਜੜ ਇੱਥੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੈਂਟ ਤੇ ਪੜ੍ਹਾਉਂਦੇ ਆ। ਗੁਰੂ ਗ੍ਰੰਥ ਸਾਹਿਬ ਆਪ ਕਿੱਦਾਂ ਪੜ੍ਹ ਲਾਂਗੇ ਅਸੀਂ, ਜਦੋਂ ਸਾਨੂੰ ਆਦਤ ਪੈ ਗਈ ਰੈਂਟ ਤੇ ਪੜ੍ਹਾਉਣ ਦੀ? ਅੱਛਾ, ਹੁਣ ਮੈਂ ਇੱਕ ਅਗਲੀ ਗੱਲ ਹੋਰ ਕਰਨ ਲੱਗਾ ਜੀ ਆਪ ਜੀ ਦੇ ਸਾਹਮਣੇ। ਮੈਨੂੰ 20 ਮਿੰਟ ਇਹਨਾਂ ਨੇ ਵੈਸੇ ਥੋੜੇ ਦਿੱਤੇ, ਵਿਸ਼ੇ ਜ਼ਿਆਦਾ ਦਿੱਤੇ, ਪਰ ਮੈਂ ਹੁਣ ਆਪਣੀ ਮਰਜ਼ੀ ਨਾਲ ਹੀ ਉਤਰਾਂਗਾ ਜੀ।
ਅੱਛਾ, ਮੇਰੀ ਬੇਨਤੀ ਆ ਕਿ ਆਪਣੇ ਇਹਨਾਂ ਨੇ ਬਾਈ ਜੀ ਉਹਨਾਂ ਨੇ, ਵੀਰ ਜੀ ਪਰਮਜੀਤ ਉੱਤਰਾਖੰਡ ਜੀ ਨੇ, ਇਹਨਾਂ ਨੇ 17,000 ਡੇਰਾ ਦੱਸਿਆ, ਪਰ ਮੈਨੂੰ ਪਤਾ ਲੱਗਾ ਸੀ ਵੀ 12,000 ਡੇਰਾ ਪੰਜਾਬ ਦੇ ਵਿੱਚ ਹੈ ਜੀ, ਇਕੱਲੇ ਪੰਜਾਬ ਦੇ ਵਿੱਚ। ਤੁਸੀਂ ਔਸਤਨ ਇੰਝ ਮੰਨੋ ਕਿ 10 ਬੰਦੇ ਹਰੇਕ ਡੇਰੇ ਦੇ ਵਿੱਚ ਆ। ਵੈਸੇ ਜ਼ਿਆਦਾ ਵੀ ਹੈਗੇ ਆ, ਨਾਨਕਸਰੀਆਂ ਦੇ 2-2 3-300 ਤੁਰੇ ਫਿਰਦੇ ਆ ਇੰਝ ਲੱਤਾਂ ਨੰਗੀਆਂ ਵਾਲੇ। ਪਰ ਤੁਸੀਂ 10 ਬੰਦੇ ਔਸਤਨ ਮੰਨੋ, 12,000 ਡੇਰਾ ਕਿੰਨਾ ਬਣ ਗਿਆ ਜੀ? ਮਲਟੀਪਲਾਈ ਕਰੋ, 1,20,000। ਅੱਛਾ, 1,20,000 ਬੰਦਾ ਇਹ ਹੋ ਗਿਆ। ਹਰੇਕ ਪਿੰਡ ਦੇ 12,000 ਪਿੰਡ ਆ ਜੀ, 12,500 ਕੁਛ, ਪਰ ਚਲੋ 12,000 ਪਿੰਡ ਮੰਨ ਕੇ ਚੱਲੋ। ਹਰੇਕ ਪਿੰਡ ਦੇ ਵਿੱਚ ਤਕਰੀਬਨ 3-4 ਔਸਤਨ ਗੁਰਦੁਆਰੇ ਹੈਗੇ ਆ ਜੀ। ਪਰ ਤੁਸੀਂ ਇੰਝ ਮੰਨ ਕੇ ਚੱਲੋ ਕਿ 10 ਪਾਠੀ ਗ੍ਰੰਥੀ ਭਾਈ ਹਰੇਕ ਆਪਣੇ ਪਿੰਡ ਦੇ ਵਿੱਚ ਹੈਗੇ ਆ ਜੀ। 1,20,000 ਇਹ ਬਣ ਗਿਆ, 2,40,000 ਹੋ ਗਿਆ ਜੀ। ਫਿਰ ਤੁਸੀਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਧਾਰ ਆ, ਉਹਦੀ ਜਿਹੜੀ ਵਿੱਚੇ ਹੀ ਆਪਣਾ ਇਹ ਟਾਸਕ ਫੋਰਸ, ਬਾਕੀ ਜੋ ਆਪਣੇ ਆਲੇ ਦੁਆਲੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ, ਉਹ ਸਾਰੀ ਮੰਨ ਕੇ ਚੱਲੋ। ਉਦੋਂ ਬਾਅਦ ਇੱਥੇ ਸਾਡੇ ਟੋਰਾਂਟੋ ਦੇ ਵਿੱਚ ਜੀ ਕੋਈ ਅਰਾਊਂਡ 30 ਗੁਰਦੁਆਰੇ ਆ ਜੀ, ਆਲੇ ਦੁਆਲੇ ਛੋਟੇ ਛੋਟੇ ਸ਼ਹਿਰਾਂ ਪਿੰਡਾਂ ਤੋਂ ਲੈ ਕੇ ਟੋਰਾਂਟੋ ਦੇ ਵਿੱਚ 30 ਗੁਰਦੁਆਰੇ। ਵੱਡੇ ਗੁਰਦੁਆਰਿਆਂ ਦੇ ਵਿੱਚ ਬੰਦੇ ਜ਼ਿਆਦਾ ਵੀ ਆ, ਪਰ ਮੈਂ ਤੁਹਾਨੂੰ ਇੱਕ ਇਹ ਜਾਲ ਦੱਸ ਰਿਹਾ, ਇਹ ਜਿਹੜਾ ਤੁਹਾਡੇ ਦੁਆਲੇ ਪੁਜਾਰੀਵਾਦ ਦਾ ਬੁਣ ਦਿੱਤਾ ਗਿਆ। ਮੈਂ ਉਹਨਾਂ ਬੰਦਿਆਂ ਨੂੰ ਪੁਜਾਰੀਵਾਦ ਦੇ ਵਿੱਚ ਨਹੀਂ ਲੈਂਦਾ। ਆ ਜਿਹੜਾ ਮੇਰਾ ਵੀਰ ਬੋਲ ਕੇ ਗਿਆ, ਇਹੋ ਜਿਹਾ ਤਿੱਖਾ ਸੱਚ ਪੁਜਾਰੀ ਨਹੀਂ ਬੋਲ ਸਕਦਾ। ਅੱਛਾ, ਉੱਥੇ ਤੁਸੀਂ ਔਸਤਨ 10 ਬੰਦੇ ਲਾਓ ਜੀ ਇੱਕ ਗੁਰਦੁਆਰੇ ਦੇ ਵਿੱਚ, 200 ਬੰਦਾ ਇਕੱਲਾ ਟੋਰਾਂਟੋ ਦੇ ਵਿੱਚ ਬੈਠਾ, ਕੌਣ? ਸਿੱਖੀ ਦਾ ਪ੍ਰਚਾਰਕ। ਅੱਛਾ, ਸਿੱਖੀ ਦੇ ਪ੍ਰਚਾਰਕ ਦਾ ਹਾਲ ਕੀ ਆ, ਉਹ ਤੁਸੀਂ ਟੋਰਾਂਟੋ ਦੇ ਵਿੱਚ ਜਾ ਕੇ ਦੇਖ ਲਓ। ਜਿੱਥੇ ਸਾਨੂੰ ਸਾਹ ਲੈਣ ਦੇ ਵੀ ਪੈਸੇ ਦੇਣੇ ਪੈਂਦੇ ਆ, ਉਸ ਮਹਿੰਗੇ ਮੁਲਕ ਦੇ ਵਿੱਚ ਤੁਸੀਂ 200 ਬੰਦਾ ਪਾਲ ਰਹੇ ਆ, ਉਹਨਾਂ ਦਾ ਰੋਟੀ ਕੱਪੜੇ ਦਾ ਪ੍ਰਬੰਧ ਕਰ ਰਹੇ ਆ, ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਕਰ ਰਹੇ। ਔਸਤਨ ਮੈਂ ਪਤਾ ਕੀਤਾ, ਇੱਕ ਬੰਦਾ 4 ਲੱਖ ਰੁਪਈਆ 6 ਮਹੀਨਿਆਂ ਦੇ ਵਿੱਚ ਬਣਾ ਕੇ ਖੜਦਾ। 200 ਬੰਦੇ ਨੇ ਕਿੰਨਾ ਖੜਿਆ ਜੀ? ਮੈਨੂੰ ਤਾਂ ਇੰਨੀ ਮਲਟੀਪਲਾਈ ਆਉਂਦੀ ਨਹੀਂ, ਨਾਲ ਨਾਲ ਕਰੀ ਜਾਓ ਤੁਸੀਂ, ਆਪੇ ਬਾਅਦ ਦੇ ਵਿੱਚ ਕਰਦੇ ਰਹੋ। ਅੱਛਾ, ਸਾਲ ਦੇ ਵਿੱਚ 4 ਲੱਖ ਰੁਪਈਏ ਦੇ ਹਿਸਾਬ ਦੇ ਨਾਲ 400 ਬੰਦਿਆਂ ਨੇ ਕਿੰਨਾ ਪੈਸਾ ਬਣਾ ਕੇ ਖੜਿਆ? ਉਹ ਪੈਸਾ ਕਿੱਥੋਂ ਗਿਆ?
ਮੈਂ ਨਹੀਂ ਕਹਿੰਦਾ ਗਿਆ, ਮੈਂ ਇਹ ਸਵਾਲ ਕਰਦਾ ਕੌਮ ਦੇ ਅੱਗੇ, ਉਹਦੀ ਰਿਟਰਨ ਕੀ ਆ? ਤੁਸੀਂ ਘਰ ਲੈਂਦੇ ਆ, ਤੁਸੀਂ ਕਾਰ ਵੀ ਲੈਂਦੇ ਹੋ ਨਾ $600 ਦੀ, ਉਹ ਵੀ ਸੋਚਦੇ ਆ ਵੀ 6 ਮਹੀਨੇ ਚੱਲੂਗੇ ਨਹੀਂ। ਪਰ ਅੱਛਾ, ਫਿਰ ਤੁਸੀਂ ਟੋਰਾਂਟੋ ਤੋਂ ਅੱਗੇ ਵੈਨਕੂਵਰ ਚੱਲ ਜਾਓ, ਮੌਂਟਰੀਅਲ ਚੱਲ ਜਾਓ, ਵੱਡੇ ਸ਼ਹਿਰਾਂ 'ਚ ਚੱਲ ਜਾਓ, ਫਿਰ ਤੁਸੀਂ ਬਾਕੀ ਕੰਟਰੀਆਂ ਦੇ ਵਿੱਚ ਚੱਲ ਜਾਓ, ਇੰਗਲੈਂਡ, ਆਸਟ੍ਰੇਲੀਆ, ਸਾਰੇ ਜਿੰਨੇ ਵੀ ਮੁਲਕ ਹੈਗੇ ਨੇ, ਕਿੰਨਾ ਬੰਦਾ ਧਾਰਾਂ ਤੁਹਾਡੇ ਪ੍ਰਚਾਰਕਾਂ ਦੀਆਂ ਗੁਰਦੁਆਰਿਆਂ ਦੇ ਵਿੱਚ ਬੈਠੀਆਂ ਹੋਈਆਂ। ਔਸਤਨ ਮੈਂ ਅੰਦਾਜ਼ਾ ਜਿਹਾ ਲਾਇਆ ਮੋਟੇ ਜਿਹੇ ਮੁਤਾਬਕ ਵੀ 5 ਲੱਖ ਬੰਦਾ ਪ੍ਰਚਾਰਕ ਸ਼੍ਰੇਣੀ ਵਿੱਚੇ ਹੀ ਬਾਬੇ, ਵਿੱਚੇ ਹੀ ਪ੍ਰਚਾਰਕ, ਵਿੱਚੇ ਰਾਗੀ, ਢਾਡੀ, ਕਥਾ ਕੀਰਤਨ ਸਾਰੇ ਪਾ ਕੇ ਅਰਾਊਂਡ 5 ਲੱਖ ਬੰਦਾ ਤੁਹਾਡੀ ਕੌਮ ਦਾ ਸਿੱਖੀ ਦਾ ਪ੍ਰਚਾਰ ਕਰ ਰਿਹਾ। ਤੇ ਪ੍ਰਚਾਰ ਦਾ ਹਾਲ ਹੁਣ ਮੈਂ ਤੁਹਾਨੂੰ ਕਹਿਣ ਦੀ ਲੋੜ ਨਹੀਂ ਜੀ, ਉਹਦਾ ਤੁਸੀਂ ਰਾਸ਼ਨ ਪਾਣੀ ਤੋਂ ਲੈ ਕੇ ਸਾਰਾ ਪ੍ਰਬੰਧ ਕਰ ਰਹੇ, ਅਰਬਾਂ ਖਰਬਾਂ ਰੁਪਈਆ ਤੁਸੀਂ ਇਸ ਵਿਹਲੀਆਂ ਧਾਰਾਂ ਦੇ ਉੱਤੇ ਲਾ ਲਿਆ। ਬਾਈ ਜੀ, ਇੰਨੇ ਪੈਸੇ ਦੇ ਨਾਲ ਨਾ ਹਰੇਕ ਵੱਡੇ ਸ਼ਹਿਰ ਦੇ ਵਿੱਚ ਸਿੱਖਾਂ ਦੀ ਇੱਕ ਯੂਨੀਵਰਸਿਟੀ ਖੜੀ ਕੀਤੀ ਜਾ ਸਕਦੀ ਸੀ, ਕਾਲਜ ਖੜੇ ਕੀਤੇ ਜਾ ਸਕਦੇ ਸੀ। ਅੱਜ ਜਦੋਂ ਤੁਹਾਡਾ ਨਿਆਣਾ 10 ਸਾਲ ਤੱਕ ਦਾ, ਮਾਂ ਪਿਓ ਦਾ ਦਿਲ ਤਰਾਹ ਤਰਾਹ ਕਰਦਾ ਆ ਕਿ ਸਾਡਾ ਨਿਆਣਾ ਕਿਤੇ ਡਰੱਗ ਦੇ ਵਿੱਚ ਨਾ ਪੈ ਜਾਵੇ। ਤੇ ਵੈਨਕੂਵਰ ਜਾ ਕੇ ਦੇਖੋ, ਟੋਰਾਂਟੋ ਬਿਮਾਰੀ ਆ ਗਈ, ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਨਿਆਣੇ ਰੁੜ ਗਏ ਜਾਂ ਡਰੱਗਾਂ ਦੇ ਵਿੱਚ ਪੈ ਗਏ, ਉਸ ਮਾਂ ਦੀ ਪੀੜਾ ਵੇਖੋ ਕੀ ਆ। ਪਰ ਅਸੀਂ ਕਿੱਧਰ ਤੁਰ ਪਏ ਰੈਂਪ ਤੇ? ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਾਵਾਂਗੇ, ਇਸ ਪੁਜਾਰੀਵਾਦ ਲਾਣੇ ਨੂੰ ਜਿੰਨਾ ਚਿਰ ਤੁਸੀਂ ਗਲੋਂ ਨਹੀਂ ਲਾਹੋਗੇ। ਅਕਪਾਲ ਸਿੰਘ ਪੁਰੇਵਾਲ ਬੈਠੇ ਹੋਏ ਨੇ, ਸਤਪਾਲ, ਸੌਰੀ ਤੁਹਾਡਾ ਨਾਮ ਮਿਕਸ ਹੋ ਜਾਂਦਾ ਜੀ, ਉਹੀ ਗੱਲ ਹੋਣੀ ਤੁਹਾਨੂੰ ਮਰਵਾਉਣ ਵਾਲੀ ਜਿਹੜੀ ਕਹਿ ਰਹੇ ਸੀ। ਇਹ ਬੈਠੇ ਹੋਏ ਆ, ਇਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਤੁਹਾਡੇ ਨਿਆਣੇ ਸੈੱਟ ਹੈ? ਕਹਿੰਦੇ ਜੀ ਬਿਲਕੁਲ, ਕੰਮਾਂ ਤੇ ਲੱਗ ਗਏ। ਮੈਂ ਕਿਹਾ ਫਿਰ ਤੁਸੀਂ ਕਿਹੜਾ ਪ੍ਰਚਾਰਕ ਉਡੀਕਦੇ ਹੋ, ਕਿਹਨੂੰ ਉਡੀਕਦੇ ਤੁਸੀਂ ਵੀ ਤੁਹਾਡੀ ਸਿੱਖੀ ਦਾ ਆ ਕੇ ਪ੍ਰਚਾਰ ਕਰੇ? ਤੁਸੀਂ ਗਲ 'ਚ ਚੋਲਾ ਪਾ ਕੇ ਪੱਗਾਂ ਬੰਨ੍ਹ ਕੇ ਤੁਸੀਂ ਪ੍ਰਚਾਰ ਕਿਉਂ ਨਹੀਂ ਕਰ ਸਕਦੇ? ਜਿਹੜੇ ਗੁਰਸਿੱਖ ਇਸ ਪੀੜਾ ਨੂੰ ਸਮਝਦੇ ਆ, ਜਿਨ੍ਹਾਂ ਦੇ ਨਿਆਣੇ ਜੋਬਾਂ ਤੇ ਲੱਗ ਚੁੱਕੇ ਆ, ਸੈੱਟ ਹੋ ਚੁੱਕੇ ਆ, ਜਿੰਨਾ ਚਿਰ ਉਹ ਸਿੱਖੀ ਦਾ ਪ੍ਰਚਾਰ ਕਰਨ ਨਹੀਂ ਤੁਰਨਗੇ, ਤੁਸੀਂ ਇਹ ਭੁੱਲ ਜਾਓ ਸਾਡੀ ਇਹੀ ਹਾਲਤ ਹੋਣੀ ਜਿਹੜੀ ਹੋ ਰਹੀ ਆ।
ਹੁਣ ਜੀ ਡੇਰਾਵਾਦ ਵੱਲ ਆ ਜਾਓ। ਡੇਰਾਵਾਦ ਨੂੰ ਸਭ ਤੋਂ ਜ਼ਿਆਦਾ ਰੂੜੀ ਕਿਹਨੇ ਪਾਈ ਆ? ਤੁਹਾਡੇ ਲੋਹੀਆਂ ਵਾਲਿਆਂ ਨੇ, ਜਥੇਦਾਰਾਂ ਨੇ। ਇਹ ਜਾ ਜਾ ਕੇ ਬ੍ਰਹਮ ਗਿਆਨੀ ਜੀ, ਉਹ ਬੜੇ ਮਹਾਨ, ਉਹ ਬੜੇ ਤਪਸਵੀ, ਮੈਨੂੰ ਤਾਂ ਲਫ਼ਜ਼ ਹੀ ਨਹੀਂ ਆਉਂਦੇ ਜਿੰਨੇ ਵਰਤ ਜਾਂਦੇ ਭੰਡ। ਇਹਨਾਂ ਨੇ ਤੁਹਾਡੀਆਂ ਬੇੜੀਆਂ ਦੇ ਵਿੱਚ ਉਹ ਵੱਟੇ ਪਾਏ ਆ, ਉਹ ਵੱਟੇ ਪਾਏ ਬਾਈ ਜੀ, ਇਹ ਨਿਕਲਣੇ ਨਹੀਂ ਕੌਮ ਤੋਂ। ਅਸੀਂ ਅੱਜ ਜੋ ਮਰਜ਼ੀ ਕਹੀ ਜਾਈਏ, ਢਾਡੀ ਜਾਂ ਬਾਬੇ ਤੁਹਾਨੂੰ ਸੁਣਾ ਕੇ ਚੱਲ ਜਾਂਦੇ ਆ ਜੀ, ਗੁਰੂ ਗੋਬਿੰਦ ਸਿੰਘ ਦੀ ਕੌਮ ਹੈ, ਮਰ ਨਹੀਂ ਸਕਦੀ, ਮਿਟ ਨਹੀਂ ਸਕਦੀ। ਹਾਲਤ ਦੇਖੋ ਆਪਣੀ। ਤਿੰਨ ਵੱਡੀਆਂ ਦੇਣਾਂ ਜੀ ਇਹਨਾਂ ਦੀਆਂ ਤੁਹਾਨੂੰ ਡੇਰਿਆਂ ਦੀਆਂ, ਵੈਸੇ ਤੇ ਬਹੁਤ ਨੇ। ਨਾਨਕਸ਼ਾਹੀ ਕੈਲੰਡਰ ਜਿਹੜਾ ਇਹਨਾਂ ਨੇ ਕਤਲ ਕੀਤਾ, ਇਹ ਨਾਨਕਸ਼ਾਹੀ ਕੈਲੰਡਰ ਦਾ ਕਤਲ ਨਹੀਂ ਕੀਤਾ, ਸਿੱਖ ਕੌਮ ਦੇ ਵਿੱਚੋਂ ਸਿੱਖ ਰਾਜ ਦੀ ਸਪਿਰਚੁਅਲ ਭਾਵਨਾ ਦਾ ਕਤਲ ਕੀਤਾ ਇਹਨਾਂ ਨੇ ਬੰਦਿਆਂ ਨੇ, ਕਿ ਸਿੱਖ ਆਪਣੀ ਆਜ਼ਾਦੀ ਬਾਰੇ ਸੋਚ ਨਾ ਸਕਣ ਕਿ ਅਸੀਂ ਇੱਕ ਕੌਮ ਹਾਂ। ਕੈਲੰਡਰ ਦਾ ਕਤਲ ਕਰਨ ਦਾ ਮਤਲਬ ਪਤਾ ਕੀ ਆ? ਤੁਹਾਡੇ ਵਿੱਚੋਂ ਕੌਮੀਅਤ ਨੂੰ ਮਾਰਨਾ, ਕੌਮੀਅਤ ਖਤਮ ਕਰ ਦੇਣੀ, ਕਿਉਂਕਿ ਤੁਹਾਡਾ ਕੈਲੰਡਰ ਅੱਡ ਹੋਊਗਾ, ਤੁਹਾਡੀ ਪਹਿਚਾਣ, ਤੁਸੀਂ ਕਹਿੰਦੇ ਸਾਡਾ ਆਹ ਵੀ ਅੱਡ, ਤੁਸੀਂ ਤੁਹਾਡਾ ਆਹ ਵੀ ਅੱਡ, ਕੱਲ੍ਹ ਨੂੰ ਤੁਸੀਂ ਕਹੋਗੇ ਸਾਡਾ ਕੈਲੰਡਰ ਵੀ ਅੱਡ, ਤੁਸੀਂ ਕੌਮ ਹੋਗੇ। ਤੁਹਾਨੂੰ ਕੌਮ ਨੂੰ ਮੰਨਣੀ ਨਹੀਂ ਚਾਹੁੰਦੇ ਹੋ। ਡੇਰੇ ਵਾਲਿਆਂ ਦੀਆਂ ਤਿੰਨ ਪ੍ਰਾਪਤੀਆਂ ਸੁਣ ਲਓ ਜੀ, ਇਹਨਾਂ ਮਹਾਂਪੁਰਖਾਂ ਦੀ ਜਿਹੜੀ ਸਾਨੂੰ ਦੇਣ ਆ, ਅਤੇ ਤਿੰਨੇ ਉਹ ਦੇਣਾਂ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੜੇ ਕਰੜੇ ਲਫ਼ਜ਼ਾਂ ਦੇ ਵਿੱਚ ਜਿਨ੍ਹਾਂ ਗੱਲਾਂ ਦੀ ਆਲੋਚਨਾ ਕੀਤੀ ਆ, ਤੇ ਤਿੰਨਾਂ ਗੱਲਾਂ ਦੇ ਉੱਤੇ ਬ੍ਰਾਹਮਣ ਜਿਉਂਦਾ ਨਹੀਂ। ਬਹੁ ਅਵਤਾਰਵਾਦ ਦੇ ਸਿਰ ਤੇ, ਮੂਰਤੀ ਪੂਜਾ ਦੇ ਸਿਰ ਤੇ, ਤੇ ਜਾਤ ਪਾਤ ਦੇ ਸਿਰ ਤੇ। ਮੂਰਤੀ ਪੂਜਾ ਡੇਰਿਆਂ ਦੀ ਦੇਣ ਹੈ ਜੀ ਤੁਹਾਨੂੰ। ਇਹਨਾਂ ਡੇਰਿਆਂ 'ਚ ਚੱਲ ਜਾਓ, ਅੱਜ ਜਿੰਨੇ ਜਾਗਰਤ ਵੀ ਬੈਠੇ ਤੁਸੀਂ, ਤੁਸੀਂ ਦੱਸੋ ਤੁਹਾਡੇ ਕਿੰਨਿਆਂ ਦੇ ਘਰਾਂ ਦੇ ਵਿੱਚ ਮੂਰਤੀਆਂ ਹੈਗੀਆਂ? ਬਾਕੀ ਬਾਹਰ ਦੀਆਂ ਛੱਡੋ ਤੁਸੀਂ। ਅੱਛਾ, ਪੱਥਰ ਦੀ ਮੂਰਤੀ ਦੇ ਵਿੱਚ ਤੇ ਕਾਗਜ਼ ਦੀ ਮੂਰਤੀ ਦੇ ਵਿੱਚ ਮੈਨੂੰ ਇਹਦਾ ਮਤਲਬ ਗੁਰੂ ਨਾਨਕ ਸਾਹਿਬ ਬ੍ਰਾਹਮਣ ਨੂੰ ਕਹਿੰਦੇ ਸੀ ਤੇਰੀ ਮੂਰਤੀ ਮਾੜੀ ਆ ਪਰ ਮੈਂ ਆਪਣੀ ਬਣਾ ਦਿੰਦਾ, ਇਹੀ ਅਰਥ ਨਿਕਲਿਆ ਨਾ। ਅੱਛਾ, ਫਿਰ ਕਹਾਣੀ ਪਤਾ ਕੀ ਆ? ਪੇਂਟਰ ਨੂੰ ਅਪਾਇੰਟਮੈਂਟ ਦਿੱਤੀ ਵੀ ਅੱਜ ਮੇਰੀ ਗੁਰੂ ਨਾਨਕ ਸਾਹਿਬ ਦੇ ਨਾਲ ਅਪਾਇੰਟਮੈਂਟ ਆ। ਬਾਬਾ ਜੀ ਨੇ ਕਿਹਾ ਅੱਜ ਤੂੰ ਇੰਨੇ ਕੁ ਵਜੇ ਆ ਜੀਂ ਤੇ ਬਾਬਾ ਜੀ ਦੀ ਮੂਰਤੀ ਬਣਾਉਣੀ ਆ। ਬਾਬਾ ਨਾਨਕ ਸਿੰਘ ਦੀ ਕਹਾਣੀ ਇਹੀ ਹੈ ਨਾ ਵੀ ਅੱਜ ਬਾਬਾ ਜੀ ਮੇਰੇ ਕੋਲੇ ਆ ਰਹੇ ਆ ਤੇ ਇੰਨੇ ਕੁ ਵਜੇ ਆ ਜੀ ਆਪਣਾ ਬੁਰਸ਼ ਬਰਸ਼ ਰੰਗ ਰੂਪ ਲੈ ਕੇ। ਅੱਛਾ, ਤੇ ਗੁਰੂ ਨਾਨਕ ਸਾਹਿਬ ਆਏ, ਇੱਕ ਵਿਹਲੇ ਬੰਦੇ ਦਾ ਪ੍ਰਸ਼ਾਦਾ ਛਕਣ।
ਜਿਹੜਾ ਬੰਦਾ ਆਪਣੀ ਰੋਟੀ ਆਪ ਨਹੀਂ ਪਕਾ ਸਕਦਾ, ਲੋਕਾਂ ਦੀਆਂ ਲਿਆਂਦੀਆਂ ਰੋਟੀਆਂ ਉਹਦੇ ਤੜਕੇ ਲਾ ਲਾ ਕੇ ਗੁਰੂ ਨਾਨਕ ਸਾਹਿਬ ਨੂੰ ਪ੍ਰਸਾਦਾ ਛਕਾਤਾ ਜੀ। ਉਹ ਕਹਾਣੀ ਇੰਨੀ ਮਹਿੰਗੀ ਵਿਕੀ ਆ, ਅੱਜ ਥਾਂ ਥਾਂ ਤੇ ਡੇਰੇ ਨਾਨਕਸਰੀਆਂ ਦੀਆਂ ਪੂਰੀਆਂ ਲਹਿਰਾਂ ਬਹਿਰਾਂ, ਜਿੱਥੇ ਚੱਲ ਜਾਓ ਜਹਾਜ਼ ਫੁੱਲ ਬਰਸਾਉਂਦੇ ਆ। ਆਪਣੇ ਇੱਕ ਸਾਧ ਮਰਦਾ ਆ, ਚਾਰ ਮਗਰ ਹੋਰ ਸੂਪੇ ਹੁੰਦੇ ਉਹਦੇ। ਉਹ ਮੂਰਤੀ ਬਣਾਤੀ ਜੀ ਗੁਰੂ ਨਾਨਕ ਸਾਹਿਬ ਦੀ। ਤੇ ਗੁਰੂ ਨਾਨਕ ਸਾਹਿਬ, ਮੈਂ ਮਖੌਲ ਬਾਬਾ ਜੀ ਨਾਲ ਨਹੀਂ ਕਰ ਰਿਹਾ ਜੀ, ਗੁਰੂ ਨਾਨਕ ਸਾਹਿਬ ਨਾਲ ਮੇਰਾ ਉਹਨਾਂ ਦਾ ਨਾਂ ਆ ਸਿਰ ਝੁਕਦਾ ਸਿੱਖ ਦਾ ਗੁਰੂ ਨਾਨਕ ਪਾਤਸ਼ਾਹ ਨਾਲ। ਮੈਂ ਉਹਨਾਂ ਦੀ ਕਹਾਣੀ ਦੇ ਵਿੱਚੋਂ ਤੁਹਾਨੂੰ ਗੱਲ ਸੁਣਾ ਰਿਹਾ ਵਿਅੰਗ ਦੇ ਵਿੱਚ। ਤੇ ਗੁਰੂ ਪਾਤਸ਼ਾਹ ਆਉਂਦੇ ਆ, ਦੋ ਮਾਲਾ ਗਲ 'ਚ ਪਾਈਆਂ, ਇੱਕ ਹੱਥ 'ਚ ਸਿਮਰਨਾ ਫੜਿਆ, ਤਿੰਨ ਕੁ ਮਾਲਾ ਇੱਥੇ ਪਾਈਆਂ ਹੋਈਆਂ। ਤੇ ਆਪਣਾ ਫੋਨ ਬੰਦ ਕਰੋ ਜੀ, ਕੀਤਾ ਆ ਕੋਈ ਨਹੀਂ। ਤੇ ਗੁਰੂ ਪਾਤਸ਼ਾਹ ਕਹਿੰਦੇ ਲੈ ਵੀ ਬਣਾ ਮੂਰਤੀ, ਮੇਰੀ ਮੂਰਤੀ। ਅੱਛਾ ਬਾਈ ਜੀ, ਹੁਣ ਕੀ ਹੋ ਰਿਹਾ? ਉਹ ਮੂਰਤੀਆਂ ਹੁਣ ਪੱਥਰਾਂ ਦੀਆਂ ਬਣ ਗਈਆਂ ਆ। ਤੁਸੀਂ ਸਾਡੇ ਫਲੀਆ ਮਾਰਕੀਟ ਟੋਰਾਂਟੋ ਵਾਲਿਆਂ ਨੂੰ ਪਤਾ, ਚੱਲ ਜਾਓ, ਉਹ ਵਿੱਚੇ ਚੁੰਨੀਆਂ ਵਾਲੀਆਂ ਮਾਤਾ, ਵਿੱਚੇ ਵਿਸ਼ਨੂੰ, ਵਿੱਚੇ ਬ੍ਰਹਮਾ, ਵਿੱਚੇ ਉਹਦੇ ਵਿੱਚ ਹੀ ਤੁਹਾਡੇ ਬਾਬਾ ਜੀ ਬੈਠੇ ਹੋਏ ਆ। ਨਕੋਦਰ ਵਾਲੇ ਲੱਡੂ ਸਾਹਿਬ ਨੇ ਜੁਰਤ ਕੀਤੀ ਸੀ, ਨਾਨਕਸਰੀਆਂ ਦੇ ਨੇ, ਉਹਨੇ ਵੱਡਾ ਬੁੱਤ ਪੱਥਰ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਣਾ ਧਰਿਆ। ਇਹ ਤੁਹਾਨੂੰ ਹਾਲੇ ਟੀਕੇ ਲਾ ਕੇ ਦੇਖਦੇ ਆ। ਬੁੱਧ ਦੀ ਹਿਸਟਰੀ ਪੜ੍ਹ ਲਓ ਕਿੱਦਾਂ ਖਤਮ ਹੋਇਆ। Purewal ਸਾਹਿਬ ਉਹਨਾਂ ਨੂੰ ਪੁੱਛ ਲਓ, ਵਿਦਵਾਨ ਬੈਠੇ ਨੇ ਮੇਰੇ ਨਾਲੋਂ, ਆਪ ਢੋਂਡਾ ਸਾਹਿਬ, ਸਾਰੇ ਜਿੰਨੇ ਵੀ ਆ। ਬੁੱਧ ਧਰਮ ਮੂਰਤੀ ਪੂਜਾ ਦੇ ਖਿਲਾਫ ਸੀ। ਅੱਜ 100-100 ਫੁੱਟ ਦੇ ਬੁੱਧ ਦੇ ਮੂਰਤੀ ਤੁਸੀਂ ਥਾਈਲੈਂਡ ਵਿੱਚ ਜਾ ਕੇ ਦੇਖ ਲਓ, ਤੇ ਪੂਰੇ ਪਹਾੜ ਖੋਦ ਕੇ ਉਹਨਾਂ ਨੇ ਬੁੱਧ ਦੀਆਂ ਮੂਰਤੀਆਂ ਬਣਾਤੀਆਂ। ਲੱਭ ਲਓ ਬੁੱਧ ਕਿੱਥੇ ਆ? ਹਿੰਦੁਸਤਾਨ 'ਚ ਦਿਸਦਾ? ਆਪਣੇ ਕੋਲ ਤੇ ਹਾਲੇ ਇੰਨੀ ਤਾਕਤ ਕਦੀ ਵੀ ਨਹੀਂ ਆਈ। ਅਸ਼ੋਕ ਦੇ ਰਾਜ ਵੇਲੇ ਦੀ ਗੱਲ ਪੜੋ, ਸਾਰੇ ਹਿੰਦੁਸਤਾਨ ਦੇ ਵਿੱਚ ਬੁੱਧ ਫੈਲ ਗਿਆ, ਬਾਹਰਲੇ ਮੁਲਕਾਂ ਦੇ ਵਿੱਚ ਵੀ ਫੈਲ ਗਿਆ। ਅੱਜ ਬੁੱਧ ਕਿੱਥੇ ਆ? ਇਹ ਦੇਣ ਆ ਜੀ ਡੇਰਿਆਂ ਦੀ ਮੂਰਤੀ ਪੂਜਾ। ਚੀਨਾ ਨੇ, ਚਾਈਨਾ ਨੇ ਇੱਕ ਮੂਰਤੀ ਬਣਾਤੀ, ਜਿੱਦਾਂ ਕਿਤੇ ਉਹ ਆਪ ਸੀ ਨਾ ਨਿੱਕੀਆਂ ਨਿੱਕੀਆਂ ਅੱਖਾਂ ਵਾਲੇ, ਉੱਦਾਂ ਦੀ ਤੁਹਾਡੇ ਬਾਬਾ ਜੀ ਬਣਾਤੇ ਉਹਨੇ। ਬਹੁਤ ਸਪਲਾਈ ਹੋਈ ਉਹਨਾਂ ਮੂਰਤੀਆਂ ਦੀ, ਮੁੜ ਕੇ ਰੌਲਾ ਪਿਆ, ਮੁੜ ਕੇ ਮੈਨੂੰ ਲੱਗਦਾ ਸ਼ਾਇਦ ਬੰਦ ਹੋ ਗਈਆਂ ਹੁਣ। ਦੂਜੀ ਦੇਣ ਆ ਜੀ ਇਹਨਾਂ ਦੀ ਜਾਤ ਪਾਤ।
ਜਾਤ ਪਾਤ ਇੰਨੇ ਕੜਵੇ ਲਫ਼ਜ਼ਾਂ ਦੇ ਵਿੱਚ ਗੁਰੂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਦੀ ਆਲੋਚਨਾ ਕੀਤੀ ਆ। ਮੂਰਖ, ਅੰਧਾ, ਪਤਾ ਨਹੀਂ ਕਿੰਨਾ ਕੁ ਕੁਛ ਕਿਹਾ ਆ ਜਾਤ ਪਾਤ ਮੰਨਣ ਵਾਲੇ ਨੂੰ। ਇਹ ਡੇਰਿਆਂ ਦੀ ਅੱਜ ਜਾ ਕੇ ਦੇਖ ਲਓ, ਬਾਟੇ ਹਾਲੇ ਵੀ ਅੱਡ ਲਾਉਂਦੇ, ਪੰਗਤ 'ਚ ਬਿਠਾਉਣ ਲੱਗਿਆ ਪਹਿਲਾਂ ਪੁੱਛਦੇ ਆ ਚੂੜਾ ਵਾਂਗ ਜੱਟ ਆ। ਆਪਣੇ ਮੈਂ ਇੱਕ ਆਰਟੀਕਲ ਵੀ ਲਿਖਿਆ ਸੀ ਮੰਨੂ ਭਗਤ, ਉਹਦੇ ਵਿੱਚ ਮੈਂ ਜ਼ਿਕਰ ਕੀਤਾ ਸੀ, ਸੁਖਵਿੰਦਰ ਸਿੰਘ ਸਭਰਾ ਉਹਨਾਂ ਨੇ ਇੱਕ ਆਰਟੀਕਲ ਲਿਖਿਆ ਸੀਗਾ ਜੀ ਇਹ ਸੰਤਾਂ ਦੇ ਕੌਤਕ ਵਿੱਚ। ਸਰਹਾਲੀ ਵਾਲੇ ਸੰਤ ਨੇ ਪੰਜ ਪਿਆਰੇ ਪ੍ਰਚਾਰ ਕਰਨ ਵਾਸਤੇ ਭੇਜੇ, ਅੰਮ੍ਰਿਤ ਸੰਚਾਰ ਕਰਨ ਲਈ। ਉਹ ਕਿਤੇ ਉਹਨਾਂ ਦੇ ਵਿੱਚੋਂ ਇੱਕ ਬੰਦਾ ਮਿਸ ਹੋ ਗਿਆ। ਉਹਨਾਂ ਨੇ ਕੀ ਕੀਤਾ ਵੀ ਆਖੇ ਜਾਂਦੇ ਅਖੌਤੀ ਮਜ਼੍ਹਬੀਆਂ ਦਾ ਮੁੰਡਾ ਸਿੰਘ ਸੀਗਾ ਜੀ ਅੰਮ੍ਰਿਤਧਾਰੀ, ਉਹਨੂੰ ਪੰਜਾਂ ਪਿਆਰਿਆਂ ਦੇ ਵਿੱਚ ਲਾ ਲਿਆ। ਇੱਕ ਮਹੀਨੇ ਬਾਅਦ ਸਾਧ ਨੂੰ ਪਤਾ ਲੱਗਾ ਵੀ ਮਜ਼੍ਹਬੀਆਂ ਦਾ ਮੁੰਡਾ ਇਹਨਾਂ ਨੇ ਪੰਜਾਂ ਪਿਆਰਿਆਂ, ਪੰਜ ਪਿਆਰੇ ਦੇ ਮੁਖੀ ਨੂੰ ਸੱਦ ਕੇ ਉਹਦੇ ਚਪੇੜ ਮਾਰੀ ਮੂੰਹ ਦੇ ਉੱਤੇ, ਕਹਿੰਦਾ ਤੇਰੀ ਜੁਰਤ ਕਿੱਦਾਂ ਪਈ ਇਹਨਾਂ ਚੂੜਿਆਂ ਚਪਾੜਾਂ ਨੂੰ ਆਪਣੇ ਪੰਜ ਪਿਆਰਿਆਂ ਦੇ ਵਿੱਚ ਲਾਉਣ ਵਾਸਤੇ। ਉਹ ਵਿਚਾਰਾ ਖਫੇ ਹੋਇਆ, ਕਹਿੰਦਾ ਚੱਲ ਤੈਨੂੰ ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿਖਾਵਾਂ ਕਿੱਥੇ ਚੂੜੇ ਚਪਾੜ। ਉਹ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਜਾ ਦੇਖਿਆ ਤੇਰਾ ਗੁਰੂ ਗ੍ਰੰਥ ਸਾਹਿਬ ਇੱਥੋਂ 500 ਦੀ ਬੀੜ ਲਿਆ ਕੇ ਜਿੱਥੇ ਮਰਜ਼ੀ ਰੱਖ ਲੈਂਦੇ ਤੁਸੀਂ। ਆਹ ਡੇਰੇ ਆ ਜੀ, ਆਹ ਇਹਨਾਂ ਦੀ ਸ਼ਰਧਾ। ਤੁਸੀਂ ਨਾਨਕਸਰ ਚੱਲ ਜਾਓ, ਵੱਡੇ ਵੱਡੇ ਸਾਧਾਂ ਦੇ ਮੂਰਤੇ ਲਾ ਕੇ ਉੱਤੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ, ਸਾਧ ਨੂੰ ਸੰਬੋਧਨ ਹੋ ਰਿਹਾ। ਤੁਸੀਂ ਗੁਰੂ ਡੰਮ ਕਹਿੰਦੇ ਆ, ਕਿਹੜਾ ਗੁਰੂ ਡੰਮ? ਗੁਰੂ ਡੰਮ ਤੇ ਬਹੁਤ ਪਿੱਛੇ ਰਹਿ ਗਿਆ, ਉਹ ਤੇ ਸਾਨੂੰ ਦਿਸਦੇ ਤੇ ਹੈਗੇ ਆ ਨਾ ਵੀ ਸਾਡੇ ਸਾਹਮਣੇ ਖਲੋਤੇ ਆ। ਆ ਤੇ ਤੁਹਾਡੇ ਵਿੱਚ ਖੰਜਰ ਮਾਰਦੇ ਜੀ, ਤੁਹਾਡੀ ਹਿੱਕ ਦੇ ਵਿੱਚ ਵੜ ਕੇ। ਸਿੱਖ ਵਿਚਾਰੇ ਭੋਲੇ ਹੀ, ਸਿੱਖਾਂ ਦਾ ਕੋਈ ਕਸੂਰ ਨਹੀਂ ਮੈਂ ਕਹਿੰਦਾ ਜੀ। ਸਿੱਖਾਂ ਦਾ ਸਿਰਫ ਇੰਨਾ ਹੀ ਕਸੂਰ ਆ ਵੀ ਆਹ ਜਿਹੜਾ ਇਹ ਰੈਂਟ ਤੇ ਪੜ੍ਹਾਉਂਦੇ ਗੁਰੂ ਗ੍ਰੰਥ ਸਾਹਿਬ ਨੂੰ, ਇਹ ਵੱਡਾ ਕਸੂਰ ਆ। ਅਦਰਵਾਈਜ਼ ਇਹ ਵਿਚਾਰੇ ਸ਼ਰਧਾ ਨਾਲ ਜਾਂਦੇ ਆ ਕਿ ਉਹ ਜੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆ, ਉਹ ਜੀ ਅੰਮ੍ਰਿਤ ਦੀ ਗੱਲ ਕਰਦੇ ਆ ਜੀ, ਉਹਦੇ ਗੁਰਬਾਣੀ ਦੀ ਗੱਲ ਕਰਦੇ ਆ। ਐਸੇ ਕੁੰਡੀ ਦੇ ਵਿੱਚ ਫਸ ਕੇ ਸਾਰੀ ਉਮਰ ਡੇਰੇ ਦੇ ਹੀ ਸਿੱਖ ਹੋ ਕੇ ਰਹਿ ਜਾਂਦੇ ਆ। ਬਲੰਦਪੁਰੀ ਬਾਰੇ ਮੈਂ ਲਿਖਿਆ ਜੀ 5 ਕਿਸ਼ਤਾਂ ਦੇ ਵਿੱਚ, ਉਹਨਾਂ ਦੀ ਚਿੱਠੀ ਆਈ ਹੋਈ ਵਕੀਲਾਂ ਦੀ ਮੈਨੂੰ। ਉਹ ਆਪ ਕਿਰਪਾਨ ਪਾਉਂਦਾ ਜੀ, ਆਪ ਕਹਿੰਦਾ ਮੈਂ ਤੇ ਫਤਿਹ ਵੀ ਨਹੀਂ ਬੁਲਾਉਣੀ, ਲੋਕਾਂ ਨੂੰ ਅੰਮ੍ਰਿਤ ਛਕਾਈ ਜਾਂਦਾ। ਅੱਛਾ, ਫਿਰ ਉਹਨੂੰ ਪੁੱਛਿਆ ਭਾਈ ਕਿਰਪਾਨ ਕਿਉਂ ਨਹੀਂ ਪਾਉਂਦਾ? ਕਹਿੰਦਾ ਮੇਰੀ ਕਿਹੜੀ ਕਿਸੇ ਨਾਲ ਦੁਸ਼ਮਣੀ ਆ। ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਦੀ ਦੁਸ਼ਮਣੀ ਸੀਗੀ ਲੋਕਾਂ ਨਾਲ ਵੀ ਭਾਈ ਕਿਰਪਾਨ ਪਾ ਲਓ ਜੀ ਤੇ ਦੁਸ਼ਮਣ ਆ ਜਾਣਗੇ। ਕਹਿੰਦਾ ਮੇਰੀ ਕਿਹੜੀ ਕਿਸੇ ਨਾਲ ਦੁਸ਼ਮਣੀ ਆ। ਆਹ ਉਹਦਾ ਜਵਾਬ ਸੀ। ਤੀਜੀ ਦੇਣ ਆ ਡੇਰਿਆਂ ਦੀ, ਆਖਿਆ ਜਾਂਦਾ ਦਸਮ ਗ੍ਰੰਥ।
ਮੈਨੂੰ ਨਹੀਂ ਪਤਾ ਇੱਥੇ ਭਰਾ ਮੇਰੇ ਵਿੱਚ ਮੰਨਣ ਵਾਲੇ ਆ, ਮੰਨੋ ਨਾ ਮੰਨੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਬਾਈ ਜੀ ਇੱਕ ਗੱਲ ਚੇਤੇ ਰੱਖ ਲਿਓ, ਇੱਥੇ ਭਾਈ ਉੱਤਰਾਖੰਡ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਵਉੱਚਤਾ ਦੀ ਗੱਲ ਕੀਤੀ ਆ। ਇਹ ਤੋਂ ਵੱਡਾ ਚੈਲੰਜ ਗੁਰੂ ਗ੍ਰੰਥ ਸਾਹਿਬ ਦੀ ਸਰਵਉੱਚਤਾ ਨੂੰ ਹੋਰ ਕੀ ਹੋ ਸਕਦਾ? ਤੁਸੀਂ ਸੜਕਾਂ ਤੇ ਆ ਗਏ, ਤੁਸੀਂ ਕਿਰਪਾਨਾਂ ਚੱਕ ਲਈਆਂ, ਤੁਸੀਂ ਨੇਜੇ ਬੰਦੂਕਾਂ ਕੱਢ ਲਈਆਂ, ਚਾਹੇ ਕੋਈ ਮੋਨਾ ਸੀ, ਚਾਹੇ ਸਿਗਰਟ ਪੀਂਦਾ ਸੀ, ਚਾਹੇ ਕੋਈ ਨਸ਼ਾ ਕਰਦਾ ਸੀ, ਕਿ ਸੌਦਾ ਸਾਧ ਨੇ ਸਾਡੇ ਗੁਰੂ ਦੀ ਨਕਲ ਕੀਤੀ ਆ। ਹਾਲੇ ਕਿ ਉਹਨੇ ਮੂਰਤੀ ਦੇ ਮੁਤਾਬਕ ਹੀ ਕੀਤੀ ਸੀ, ਪਰ ਬਈ ਆਹ ਨਕਲ ਨਹੀਂ ਸੀ। ਸਾਰੇ ਡੇਰੇ ਉੱਥੇ ਜਾ ਕੇ ਬੈਠੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਸਤੀ ਨੂੰ ਚੈਲੰਜ ਕੀਤਾ ਗਿਆ, ਬਰਾਬਰ ਦੇ ਚੰਦੋਏ ਲਾ ਕੇ। ਮੈਂ ਕਹਿੰਦਾ ਮੰਨਣ ਵਾਲਿਓ, ਜਿਹੜੀ ਮਰਜ਼ੀ ਪੜ੍ਹੀ ਜਾਓ, ਬਾਣੀ ਨਾ ਪੜ੍ਹੋ, ਇਹ ਇੱਕ ਲਹਿਦਾ ਤੇ ਲੰਮਾ ਵਿਸ਼ਾ, ਪਰ ਯਾਰ ਇੱਕ ਗੱਲ ਤੇ ਖੜੋ ਵੀ ਆਹ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹਸਤੀ ਨੂੰ ਇਹ ਚੈਲੰਜ ਕਰ ਰਹੇ ਆ, ਇਸ ਮਸਲੇ ਤੇ ਖੜ ਜਾਓ ਵੀ ਯਾਰ ਇੰਨਾ ਤਾਂ ਕੱਦ ਨਾ ਕਰੋ। ਪਰ ਇੱਕ ਗੱਲ ਯਾਦ ਰੱਖ ਲਿਓ, ਜਿਹੜਾ ਅਸੀਂ ਮਾੜੇ ਮੋਟੇ ਅੱਜ ਸਹਿਕਦੇ ਆ ਨਾ, ਬਿਨਾਂ ਲੀਡਰ ਤੋਂ, ਲੀਡਰਲੈਸ ਜਰਨੈਲ ਤੋਂ ਬਿਨਾਂ ਇਹ ਕੌਮ ਅੱਜ ਜੇ ਲੜ ਰਹੀ ਆ, ਉਹਦਾ ਇੱਕੋ ਇੱਕ ਕਾਰਨ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜੇ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਨਾ ਹੁੰਦੇ, ਅੱਜ ਇਹ ਕੌਮ ਵਾਹੀ ਦੀ ਬੀਜੀ ਦੀ ਨਹੀਂ ਸੀ ਲੱਭਣੀ। ਪਰ ਜੇ ਮੇਰੀ ਕੌਮ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਸਤੀ ਨੂੰ ਚੈਲੰਜ ਕਰਨ ਵਾਲਿਆਂ ਦੇ ਵਿਰੁੱਧ ਨਾ ਖਲੋਤੀ, ਤਾਂ ਵੀ ਨਹੀਂ ਲੱਭਣੀ। ਸੋ ਐਂਡ ਦੇ ਉੱਤੇ ਮੇਰੀ ਇੱਕ ਹੋਰ ਛੋਟੀ ਜਿਹੀ ਬੇਨਤੀ ਆ। ਅੱਜ ਦੀ ਕਾਨਫਰੰਸ ਆ, 10 ਬੰਦੇ ਆਪਣੇ ਘਰ ਆਉਣੇ ਹੋਣ ਤੇ ਮਾਰ ਪਤੀਲੇ ਖੜਕਣੇ ਸ਼ੁਰੂ ਹੋ ਜਾਂਦੇ, ਉਹ ਇੱਧਰ ਲਿਆਓ, ਆ ਚਾਹ ਪਾਓ, ਕੱਪ ਲਿਆਓ। ਆ ਵਿਚਾਰਿਆਂ ਨੇ 200-300 ਕਿੰਨਾ ਬੰਦਾ ਇਕੱਠਾ ਕੀਤਾ, ਹਾਲ ਭਰਿਆ ਤੇ ਇੱਕ ਮਹੀਨਾ ਹੋ ਗਿਆ। ਅੱਛਾ, ਫਿਰ ਇਕੱਲਾ ਇਹਨਾਂ ਦੀ ਟੈਨਸ਼ਨ ਇੱਧਰ ਹੀ ਨਹੀਂ ਸੀਗੀ, ਇੱਕ ਹੋਰ ਪਾਸੇ ਵੀ ਸੀਗੀ। ਹੁਣ ਮੈਂ ਤੁਹਾਨੂੰ ਉਹ ਵੀ ਗੱਲ ਸੁਣਾਉਂਦਾ ਜਾਵਾਂ, ਕਿਉਂਕਿ ਜੇ ਮੈਂ ਉਹ ਛੱਡ ਗਿਆ ਨਾ, ਤੁਹਾਡੇ ਅਗਲਿਆਂ ਲੋਕਾਂ ਨੂੰ ਵੀ ਮੂੰਹ ਪਊਗਾ ਕਿ ਜੋ ਮਰਜ਼ੀ ਕਰੀ ਜਾਓ, ਇਹਨਾਂ ਕਿਹੜਾ ਪੁੱਛਣਾ। ਲਓ ਸੁਣ ਲਓ, ਹੁਣ ਟਾਈਮ ਜ਼ਿਆਦਾ ਤਾਂ ਨਹੀਂ ਹੋਇਆ ਜੀ?
ਬੰਦਾ ਬਈ ਇੱਕ ਸ਼ਹਿਰ ਗਿਆ, ਉਹਦਾ ਬਟੂਆ ਚੋਰੀ ਹੋ ਗਿਆ, ਪੈਸੇ ਪੂਸੇ ਸਭ ਕੁਝ ਲੈ ਗਏ। ਉਹਨੂੰ ਲੱਗਾ ਵੀ ਹੁਣ ਪਿੰਡ ਕਿੱਦਾਂ ਮੁੜਨਾ ਹੈ, ਬੜਾ ਔਖਾ ਹੋਇਆ। ਮੈਂ ਰੇਡੀਓ ਤੋਂ ਸੁਣੀ ਸੀ, ਮੈਨੂੰ ਬੜੀ ਪਿਆਰੀ ਲੱਗੀ ਇਹ ਕਹਾਣੀ। ਉਹ ਕਹਿੰਦਾ ਹੁਣ ਮੁੜੀਏ ਕਿੱਦਾਂ? ਉਹਨੇ ਕੀ ਕੀਤਾ, ਬਾਣੀਏ ਕੋਲੇ ਚਲੇ ਗਿਆ, ਕਹਿੰਦਾ ਬਾਈ ਜੀ ਥੋੜੇ ਬਹੁਤੇ ਪੈਸੇ ਦੇ ਦਿਓ, ਮੈਂ ਪਿੰਡ ਮੁੜਨ ਜੋਗਾ ਹੋ ਜਾਂ ਤੇ ਆਉਂਦਾ ਜਾਂਦਾ ਮੈਂ ਤੁਹਾਨੂੰ ਪੈਸੇ ਮੋੜ ਦਾਂਗਾ। ਬਾਣੀਆ ਸੀ ਦਿਆਲੂ, ਪਰ ਕਹਿੰਦਾ ਭਾਈ ਮੈਂ ਤੈਨੂੰ ਜਾਣਦਾ ਹੀ ਨਹੀਂਗਾ ਵੀ ਤੈਨੂੰ ਮੈਂ ਪੈਸੇ ਦੇ ਦਾਂ, ਕਿਉਂ ਦੇਵਾਂ? ਇੰਜ ਕਰ, ਤੂੰ ਕੋਈ ਚੀਜ਼ ਰੱਖ ਜਾ ਮੇਰੇ ਕੋਲੇ ਤੇ ਜਦੋਂ ਤੂੰ ਆਪਣੇ ਪੈਸੇ ਦੇਣ ਆਵੇਂਗਾ ਆਪਣੀ ਚੀਜ਼ ਲੈ ਜਾਈਂ। ਉਹ ਕਹਿੰਦਾ ਮੇਰੇ ਕੋਲ ਤੇ ਲੀੜੇ ਜੇ ਹੋਰ ਕੁਝ ਹੁੰਦਾ ਤੇ ਮੈਂ ਤੇਰੇ ਤਰਲਾ ਕਿਉਂ ਕਰਦਾ। ਬਾਣੀਆ ਸਿਆਣਾ ਸੀਗਾ, ਉਹ ਕਹਿੰਦਾ ਜ਼ਬਾਨ ਵੀ ਯਾਰ ਕੋਈ ਚੀਜ਼ ਹੁੰਦੀ ਆ। ਬਾਣੀਆ ਸਿਆਣਾ ਸੀ, ਉਹ ਪਤਾ ਕੀ ਕਹਿੰਦਾ? ਕਹਿੰਦਾ ਇੱਕ ਮੁੱਛ ਦਾ ਵਾਲ ਦੇ ਜਾ ਮੈਨੂੰ। ਗੱਲ ਸੁਣਨ ਵਾਲੀ ਜੇ। ਕਹਿੰਦਾ ਮੁੱਛ ਦਾ ਵਾਲ ਦੇ ਜਾ, ਜਦੋਂ ਪੈਸੇ ਵਾਪਸ ਦੇਣ ਆਵੇਂਗਾ ਆਪਣਾ ਵਾਲ ਲੈ ਜਾਈਂ। ਬੰਦੇ ਦੀਆਂ ਅੱਖਾਂ ਲਾਲ ਹੋ ਗਈਆਂ। ਕਹਿੰਦਾ ਬਾਈ ਜੀ ਭੁੱਖਾ ਮਰ ਜੂਗਾ ਇੱਥੇ, ਕਹਿੰਦਾ ਦਮ ਤੋੜ ਜੂ, ਪਿੰਡ ਪਹੁੰਚਾ ਨਾ ਪਹੁੰਚਾ, ਤੇਰੀ ਕਹਿੰਦਾ ਜੁਰਤ ਕਿੱਦਾਂ ਹੋਈ ਮੁੱਛ ਦਾ ਵਾਲ ਦੇਣ ਦੀ, ਮੰਗਣ ਦੀ? ਬਾਣੀਆ ਕਹਿੰਦਾ ਆ ਚੱਕ ਪੈਸੇ। ਗੈਰਤਮੰਦ ਬੰਦੇ ਦੀ ਜ਼ਬਾਨ ਕਹਿੰਦਾ ਬੜੀ ਹੁੰਦੀ ਆ। ਤੁਸੀਂ ਹੁਣ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ? ਸਾਡੇ ਫਿਰ ਉੱਥੇ ਇੱਕ ਕਿਸੇ ਪਿੰਡ ਜਦੋਂ ਗਿਆ, ਮੈਨੂੰ ਜੇ ਬੰਦੇ ਨੂੰ ਪਤਾ ਲੱਗਾ ਵੀ ਇਹ ਮੁੱਛ ਦਾ ਵਾਲ ਦੇਣ ਚੱਲਿਆ ਸੀ, ਉੱਦਾਂ ਹੀ ਪੈਸੇ ਲੈ ਆਇਆ। ਉਹ ਵੀ ਗਿਆ ਇਸੇ ਸਕੀਮ ਤੇ, ਉਹਨੇ ਸਾਰੀ ਕਹਾਣੀ ਦੁਹਰਾਈ। ਬਾਣੀਆ ਕਹਿੰਦਾ ਵੀ ਭਾਈ ਨਹੀਂ ਕੁਛ ਹੈਗਾ, ਤੂੰ ਇੰਜ ਕਰ ਮੁੱਛ ਦਾ ਵਾਲ ਦੇ ਜਾ ਤੇ ਪੈਸੇ। ਉਹ ਕਹਿੰਦਾ ਭਾਈ ਜੀ ਮੁੱਛਾਂ ਹੀ ਰੱਖ ਲਓ। ਸੋ ਸਾਡੀ ਪੁਜਾਰੀ ਕਲਾਸ ਦੀ ਬਹੁਤ ਗਿਣਤੀ ਦਾ ਇਹ ਹਾਲ ਆ, ਪ੍ਰਬੰਧਕਾਂ ਦੇ ਪਿੱਛੇ ਮੁੱਛਾਂ ਫੜੀ ਫਿਰਦੀਆਂ ਆਪਣੀਆਂ। ਤੁਸੀਂ ਕਿਹੜੇ ਪ੍ਰਚਾਰ ਦੀ ਆਸ ਰੱਖਦੇ ਹੋ ਉਹਨਾਂ ਤੋਂ? ਪਰ ਫਿਰ ਵੀ ਕੋਈ ਹਰਿਆ ਬੂਟਾ ਦੇਖ ਕੇ ਆਪਾਂ ਉੱਤਰਾਖੰਡ ਵਰਗਿਆਂ ਨੂੰ ਫਿਰ ਵੀ ਥੋੜੀ ਬਹੁਤੀ ਮਨ ਨੂੰ ਤਸੱਲੀ ਹੁੰਦੀ, ਯਾਰ ਜ਼ਿਆਦਾ ਨਾ ਕਰੋ, ਕੁਛ ਤੇ ਜਿੰਦੇ ਅਜੇ ਹੈਗੇ ਆ। ਸੋ ਹੁਣ ਮੈਂ ਕੁਛ ਨਹੀਂ ਕਹਿਣਾ, ਬਾਕੀ ਗੱਲ ਮੈਨੂੰ ਲੱਗਦਾ ਤੁਸੀਂ ਸਾਰੀ ਸਮਝ ਗਏ ਹੋਵੋਗੇ। ਇੰਨੇ ਨਾਲ ਹੀ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ Gurdev Singh Sadhevalia ਜੀ, ਜਿਨ੍ਹਾਂ ਨੇ ਆਪਣੇ ਵਿਅੰਗਮਈ ਢੰਗ ਦੇ ਨਾਲ ਸਾਨੂੰ ਪੰਥ ਦੀ ਜੋ ਅੱਜ ਦੀ ਅਜੋਕੀ ਦਸ਼ਾ ਉਸ ਦੇ ਬਾਰੇ ਵਰਣਨ ਕੀਤਾ। ਕੁਝ ਅਨਾਉਂਸਮੈਂਟਸ ਨੇ ਜੀ।